ਮੈਂ ਡਾਕਟਰ 13 Kaur ਹਾਜ਼ਰ ਹਾਂ ਅੱਜ ਇੱਕ ਬਹੁਤ ਸੰਵੇਦਨਸ਼ੀਲ ਵੀਡੀਓ ਲੈ ਕੇ। ਸਾਥੀਓ, ਸਾਰੇ ਸਹਿਮਤ ਹੋਵੋਗੇ, ਮਰਨਾ ਸੱਚ ਤੇ ਜੀਣਾ ਝੂਠ, ਤੇ ਜਾਂ ਫਿਰ ਕਹਿ ਲਓ ਜੋ ਆਇਆ ਸੋ ਚੱਲਸੀ, ਸਭ ਕੋ ਹੀ ਆਈ ਵਾਰੀ ਹੈ, ਰਤਾ ਭਰ ਵੀ ਝੂਠ ਨਹੀਂ। ਅੰਤ ਤੱਕ ਮੇਰੇ ਨਾਲ ਜ਼ਰੂਰ ਬਣੇ ਰਹਿਣਾ, ਕਿਉਂਕਿ ਆਖਰ 'ਚ ਮੈਂ ਤੁਹਾਡੇ ਨਾਲ ਇੱਕ ਐਸਾ ਵੈਦਿਕ ਉਪਾਅ ਸਾਂਝਾ ਕਰਾਂਗੀ ਜੋ ਉਹਨਾਂ ਲਈ ਹੈ ਜਿਨ੍ਹਾਂ ਦੇ ਸੁਪਨਿਆਂ 'ਚ ਮ੍ਰਿਤਕ ਆ ਕੇ ਕੁਝ ਮੰਗਦੇ ਆ। ਇਕੱਲਾ ਮੰਗਣਾ ਨਹੀਂ, ਬੜਾ ਕੁਛ ਹੈ ਮ੍ਰਿਤਕਾਂ ਨਾਲ ਸੰਬੰਧਿਤ ਜੋ ਮੈਂ ਇਸ ਵੀਡੀਓ 'ਚ ਡਿਸਕਲੋਜ਼ ਕਰਨ ਜਾ ਰਹੀ ਹਾਂ। ਪੂਰੀ ਖੋਜ ਭਰਪੂਰ ਮੇਰੀ ਇਹ ਵੀਡੀਓ ਆ। ਇਹ ਉਪਾਅ ਉਹਨਾਂ ਸੁਪਨਿਆਂ ਦਾ ਚੱਕਰ ਹੀ ਖਤਮ ਕਰ ਸਕਦਾ ਹੈ। ਲੋਕਾਂ ਦਾ ਸਵਾਲ ਸੀ, ਬਹੁਤ ਲੋਕ ਦੁਖੀ ਨੇ, ਜੇ ਸਾਡੇ ਮਰੇ ਹੋਏ ਰਿਸ਼ਤੇਦਾਰ, ਪਰਿਵਾਰਕ ਮੈਂਬਰ ਜਾਂ ਫਿਰ ਜਾਣ ਪਛਾਣ ਵਾਲੇ ਬਾਰ-ਬਾਰ ਸੁਪਨੇ 'ਚ ਆ ਰਹੇ ਹੋਣ ਤਾਂ ਕੀ ਇਹ ਭਟਕਦੀਆਂ ਆਤਮਾਵਾਂ ਹਨ? ਮੈਨੂੰ ਜਵਾਬ ਦੇਣਾ ਪੈਣਾ ਸੀ। ਮੈਂ ਖੋਜ ਆਰੰਭੀ। ਇਹ ਸਵਾਲ ਆਮ ਨਹੀਂ ਹੈ ਸਾਥੀਓ, ਬੜੀ ਗਹਿਰਾਈ ਵਾਲਾ ਹੈ ਔਰ ਧਿਆਨ ਦੇਣਾ ਮੰਗਦਾ ਹੈ, ਤੇ ਮੈਂ ਇਹਦਾ ਜਵਾਬ ਤੁਹਾਨੂੰ ਕੇਵਲ ਤੇ ਕੇਵਲ ਪੁਰਾਤਨ ਵੈਦਿਕ ਗ੍ਰੰਥਾਂ ਦੇ ਆਧਾਰ 'ਤੇ ਦੇਣ ਲੱਗੀ ਹਾਂ। ਸਾਰੇ ਨਹੀਂ ਭਟਕਦੇ। ਸਭ ਤੋਂ ਪਹਿਲਾਂ ਮੈਂ ਇਹ ਕਲੀਅਰ ਕਰ ਦਿੱਤਾ, ਸਾਰੇ ਮ੍ਰਿਤਕ ਜੋ ਸੁਪਨੇ ਵਿੱਚ ਆਉਂਦੇ ਆ ਉਹ ਭਟਕਦੀਆਂ ਆਤਮਾਵਾਂ ਨਹੀਂ ਹੁੰਦੀਆਂ। ਜਿਨ੍ਹਾਂ ਦੀ ਅੰਤਮ ਕਿਰਿਆ ਪੂਰੀ ਹੋ ਗਈ ਮੁਕੰਮਲ ਵਿਧੀ ਵਿਧਾਨ ਨਾਲ, ਜਿਨ੍ਹਾਂ ਲਈ ਪਿੰਡਦਾਨ ਤੇ ਤਰਪਣ ਕਰ ਦਿੱਤਾ ਗਿਆ, ਤੇ ਫਿਰ ਜਿਨ੍ਹਾਂ ਦੀ ਮੌਤ ਸੁਭਾਵਿਕ ਹੋਈ, ਉਹਨਾਂ ਦੀ ਆਤਮਾ ਪਿਤਰਲੋਕ 'ਚ ਸ਼ਾਂਤੀ ਨਾਲ ਟਿਕੀ ਰਹਿੰਦੀ ਹੈ। ਇਹੋ ਜਿਹੇ ਪਿਤਰ ਕਦੇ-ਕਦੇ ਸੁਪਨੇ 'ਚ ਆ ਕੇ ਕੇਵਲ ਦਰਸ਼ਨ ਦਿੰਦੇ ਆ ਆਪਣੇ ਪਰਿਵਾਰ ਨੂੰ ਮਾਤਲੋਕ 'ਚ, ਜਾਂ ਫਿਰ ਅਸੀਸ ਦੇਣ ਹੀ ਆਉਂਦੇ ਆ। ਇਹਨਾਂ ਨੂੰ ਅਸੀਂ ਭਟਕਦੇ ਨਹੀਂ ਕਹਿ ਸਕਦੇ। ਇਹ ਤਾਂ ਸਾਡੇ ਮਾਰਗਦਰਸ਼ਕ ਬਣ ਕੇ ਸਾਡਾ ਭਲਾ ਕਰਨ ਆਉਂਦੇ ਆ। ਕੌਣ ਭਟਕਦੇ ਆ? ਪਰ ਜਿਹੜੀਆਂ ਆਤਮਾਵਾਂ ਅਸਮੇਂ ਮੌਤ, ਅਣਿਆਈ ਮੌਤ ਮਰ ਗਈਆਂ। ਅਣਿਆਈ ਕੀ ਆ? ਜਿੱਦਾਂ ਐਕਸੀਡੈਂਟ ਹੋ ਗਿਆ, ਖੁਦਕੁਸ਼ੀ ਹੋ ਗਈ, ਕਿਸੇ ਨੇ ਕਤਲ ਕਰਤਾ, ਆਤਮ ਹੱਤਿਆ ਕਰ ਲਈ, ਹੈ ਨਾ? ਜਾਂ ਫਿਰ ਜਿਨ੍ਹਾਂ ਦੇ ਅੰਤਮ ਸੰਸਕਾਰ ਅਧੂਰੇ ਰਹਿ ਗਏ, ਬੜੇ ਕੇਸ ਇੱਦਾਂ ਦੇ ਆ। ਜਾਂ ਫਿਰ ਜਿਨ੍ਹਾਂ ਦੀਆਂ ਅਧੂਰੀਆਂ ਮੰਗਾਂ ਤੇ ਤ੍ਰਿਸ਼ਨਾਵਾਂ ਰਹਿ ਗਈਆਂ ਮਾਤ ਲੋਕ 'ਚ ਪਿੱਛੇ, ਉਹਨਾਂ ਨੂੰ ਪੁਰਾਣਾਂ 'ਚ, ਸਾਡੇ ਪੁਰਾਤਨ ਗ੍ਰੰਥਾਂ 'ਚ ਅਟਕੀਆਂ ਹੋਈਆਂ ਆਤਮਾਵਾਂ ਦੀ ਕੈਟੇਗਰੀ 'ਚ ਰੱਖਿਆ ਜਾਂਦਾ। ਇਹ ਅਕਸਰ ਸੁਪਨੇ 'ਚ ਆ ਕੇ ਪਰਿਵਾਰ ਨੂੰ ਸੰਕੇਤ ਦਿੰਦੀਆਂ ਜਾਂ ਫਿਰ ਕੁਝ ਮੰਗਦੀਆਂ। ਸਾਥੀਓ, ਸੁਪਨਿਆਂ ਦੇ ਸੰਕੇਤ ਹੁੰਦੇ ਆ। ਹੁਣ ਪ੍ਰਸ਼ਨ ਇਹ ਹੈ ਕਿ ਸੁਪਨੇ 'ਚ ਇਹ ਆਤਮਾਵਾਂ ਕਰਦੀਆਂ ਕੀ ਹੈ ਜਦੋਂ ਬਾਰ-ਬਾਰ ਆਉਂਦੇ ਆ? ਜੇ ਆਤਮਾ ਸ਼ਾਂਤ ਰੂਪ, ਹੱਸਦੇ ਚਿਹਰੇ ਤੇ ਰੌਸ਼ਨੀ ਵਾਲੇ ਰੂਪ 'ਚ ਹੋਵੇ, ਤੁਹਾਨੂੰ ਦਿਖਾਈ ਦੇ ਰਹੀ ਹੈ ਸੁਪਨੇ 'ਚ, ਤਾਂ ਸਮਝ ਲਓ ਇਹ ਸੰਤੁਸ਼ਟ ਪਿੱਤਰ ਹਨ ਤੁਹਾਡੇ। ਪਛਾਣ ਮੈਂ ਦੱਸਣ ਲੱਗੀ ਹਾਂ, ਵਿਸ਼ੇਸ਼ਤਾਈਆਂ ਜੋ ਸੁਪਨੇ 'ਚ ਆਉਂਦੇ ਆ, ਡਿਫਰੈਂਸ਼ੀਏਟ ਕਰੋ ਕਿ ਇਹ ਮਾੜਾ ਆ ਜਾਂ ਇਹ ਚੰਗਾ ਆ ਆਤਮਾ। ਜੇ ਆਤਮਾ ਸ਼ਾਂਤ ਰੂਪ, ਹੱਸਦੇ ਚਿਹਰੇ ਦੀ ਜਾਂ ਰੌਸ਼ਨਨੁਮਾ ਰੂਪ 'ਚ ਹੈ ਤਾਂ ਉਹ ਸੰਤੁਸ਼ਟ ਪਿੱਤਰ ਨੇ ਤੁਹਾਡੇ। ਤਾਂ ਜੇ ਤੁਹਾਨੂੰ ਨਜ਼ਰ ਆ ਰਿਹਾ ਕੋਈ ਚੋਟਾਂ ਵਾਲਾ, ਸੱਟਾਂ ਲੱਗੀਆਂ, ਗੰਦੇ ਜਿਹੇ ਕੱਪੜੇ ਆ ਜਾਂ ਡਰਾਉਣਾ ਜਿਹਾ ਚਿਹਰਾ ਹੋ ਗਿਆ, ਜ਼ਖਮੀ ਚਿਹਰਾ, ਤਾਂ ਸਮਝ ਲਓ ਇਹ ਅਸੰਤੁਸ਼ਟ ਆਤਮਾਵਾਂ ਹਨ।
ਮ੍ਰਿਤਕ ਜੋ ਸੁਪਨੇ 'ਚ ਆਇਆ, ਚਾਹੇ ਕੋਈ ਹੈ, ਪਰਿਵਾਰਕ ਮੈਂਬਰ ਆ, ਦੋਸਤ ਮਿੱਤਰ ਆ, ਫਰੈਂਡਲੀ ਸਰਕਲ 'ਚ ਆ, ਰਿਸ਼ਤੇਦਾਰੀਆਂ 'ਚ ਹੈ, ਜੇ ਉਹ ਹੱਥ ਫੈਲਾ ਰਿਹਾ ਤੁਹਾਡੇ ਕੋਲ ਕੁਝ ਮੰਗਦਾ, ਇਸ਼ਾਰਾ ਆ। ਇਹਨਾਂ ਸੁਪਨਿਆਂ ਨੂੰ ਡੀਕੋਡ ਕਰਨਾ ਸਿੱਖੋ, ਸਾਡਾ ਹੀ ਭਲਾ ਆ। ਉਹ ਬੋਲਦੇ ਨਹੀਂ ਆ, ਉਹਨਾਂ ਨੇ ਇਸ਼ਾਰਾ ਕਰਨਾ। ਹੱਥ ਜੇ ਕੋਈ ਫੈਲਾ ਰਿਹਾ ਮ੍ਰਿਤਕ ਤਾਂ ਸਮਝ ਲਓ ਪਾਣੀ ਜਾਂ ਅੰਨ ਦੀ ਮੰਗ ਕਰ ਰਿਹਾ। ਜੇ ਫਟੇ ਕੱਪੜਿਆਂ 'ਚ ਤੁਹਾਨੂੰ ਨਜ਼ਰ ਆ ਰਿਹਾ ਤੁਹਾਡਾ ਕੋਈ ਜਿਉਂਦੇ ਜੀ ਪਿਆਰਾ, ਤਾਂ ਸਮਝ ਲਓ ਉਹ ਨਵੇਂ ਕੱਪੜਿਆਂ ਦੀ ਮੰਗ ਕਰ ਰਿਹਾ। ਤੇ ਜੇ ਬਿਮਾਰ ਰੂਪ 'ਚ ਨਜ਼ਰ ਆ ਰਿਹਾ ਤਾਂ ਸਮਝ ਲਓ ਦਵਾਈ ਦੀ ਸੰਕੇਤਨਾ ਹੈ। ਤਾਂ ਜੇ ਉਹਦੇ ਪੈਰ ਨੰਗੇ ਨੇ, ਜ਼ਖਮੀ ਨੇ ਜਾਂ ਅਧੂਰੀ ਯਾਤਰਾ ਵਾਲਾ ਰੂਪ ਹੈ ਨਾ, ਕੋਈ ਥੱਕਿਆ ਹਾਰਿਆ ਲਟਕਿਆ ਹੋਇਆ ਚਿਹਰਾ, ਤਾਂ ਸਮਝ ਲਓ ਉਹ ਜੁੱਤੀ ਮੰਗ ਰਹੇ ਨੇ ਜਾਂ ਸਫ਼ਰ ਪੂਰਾ ਕਰਨ ਦੀ ਲਾਲਸਾ ਆ, ਜਿਹੜੀ ਅਧੂਰੀ ਯਾਤਰਾ ਉਹ ਛੱਡ ਗਏ ਵਿੱਚ। ਤਾਂ ਜੇ ਅੱਗ ਦੀ ਮੰਗ ਕਰਨ, ਤੁਸੀਂ ਹੈਰਾਨ ਹੋਵੋਗੇ, ਸੁਪਨੇ ਵਿੱਚ ਆਏ ਮ੍ਰਿਤਕ ਅੱਗ ਵੀ ਮੰਗਦੇ ਆ। ਕਿਹੜੇ ਮੰਗਣਗੇ? ਜਿਨ੍ਹਾਂ ਦੀ ਅੰਤਮ ਅਗਨੀ ਸੰਸਕਾਰ 'ਚ ਕੋਈ ਕਮੀ ਰਹਿ ਗਈ ਹੋਈ ਹੋਵੇ। ਇਹ ਕੁਝ ਨੁਕਤੇ ਸੀ ਜਿਸ ਹਾਲਾਤ 'ਚ ਮ੍ਰਿਤਕ ਸੁਪਨੇ 'ਚ ਤੁਹਾਨੂੰ ਨਜ਼ਰ ਆਉਣ ਤੇ ਉਸ ਦੇ ਸੀ ਅਰਥ। ਕਦੋਂ ਪੂਰਤੀ ਕਰਨੀ ਆ ਜੇ ਇਦਾਂ ਤੁਹਾਨੂੰ ਨਜ਼ਰ ਆਉਂਦੇ ਆ? ਹਰ ਚੀਜ਼ ਦੀ ਸਮੇਂ ਸੀਮਾ ਹੁੰਦੀ ਹੈ। ਗਰੁੜ ਪੁਰਾਣ 'ਚ ਸਾਫ਼ ਲਿਖਿਆ ਹੈ ਕਿ ਜੇ ਸੁਪਨੇ 'ਚ ਮ੍ਰਿਤਕ ਕੁਝ ਮੰਗਦਾ ਤਾਂ ਉਹਦੀ ਪੂਰਤੀ 3 ਦਿਨਾਂ ਦੇ ਅੰਦਰ ਅੰਦਰ ਕਰਨੀ ਲਾਜ਼ਮੀ ਹੈ। ਹੁਣ ਇਹ ਗ੍ਰੰਥ ਮੈਂ ਤਾਂ ਬਣਾਏ ਨਹੀਂ, ਸਦੀਆਂ ਪੁਰਾਣੇ ਆ। ਤਾਂ ਜੇ ਫਿਰ ਤੁਸੀਂ 3 ਦਿਨ 'ਚ ਸੰਭਵ ਨਹੀਂ ਹੈ, ਕੋਈ ਕੰਮ ਕਾਰ ਪੈ ਗਿਆ, ਕੋਈ ਮੌਕਾ ਹੀ ਨਹੀਂ ਮਿਲਿਆ ਜਾਂ ਕੋਈ ਕਹਿ ਲਓ ਵਿਧੀ ਵਿਧਾਨ ਨਹੀਂ ਹੋ ਸਕਿਆ, ਤਾਂ ਫਿਰ ਵੱਧ ਤੋਂ ਵੱਧ ਡੈਡਲਾਈਨ ਆ ਸੱਤਵਾਂ ਦਿਨ, ਸੱਤਵੇਂ ਦਿਨ ਤੱਕ। ਸੋ ਜੇ ਨਹੀਂ ਕਰਦੇ, ਮੈਂ ਡਰਾ ਨਹੀਂ ਰਹੀ, ਮੈਂ ਤਾਂ ਸੁਚੇਤ ਕਰ ਰਹੀ, ਮੈਂ ਅਲਰਟ ਕਰ ਰਹੀ ਹਾਂ। ਇੰਨੇ ਕੁ ਕੰਮ ਕਰਨ ਵਾਲੀ ਜੇ ਅਸੀਂ ਸੁੱਖ ਦਾ ਸਾਹ ਲੈ ਲਾਂਗੇ ਤਾਂ ਫਿਰ ਕੋਈ ਹਰਜ ਵਾ? ਸੋ ਨਹੀਂ ਕਰਦੇ ਤਾਂ ਨੁਕਸਾਨ ਕੀ ਹੋਣੇ ਆ? ਜੇ ਸੁਪਨੇ ਵਿੱਚ ਆਏ ਮ੍ਰਿਤਕ ਦੀਆਂ ਇਹ ਇੱਛਾਵਾਂ, ਇਹ ਸਿਗਨਲ, ਇਹਨਾਂ ਸੁਪਨਿਆਂ ਨੂੰ ਆਪਾਂ ਡੀਕੋਡ ਕਰਕੇ ਨਾ ਦੇਖਿਆ ਤਾਂ ਗ੍ਰੰਥਾਂ ਨੇ ਚੇਤਾਵਨੀ ਪਤਾ ਕੀ ਕੀ ਦਿੱਤੀ ਹੈ? ਕਿ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਵੱਧ ਜਾਂਦੀਆਂ ਇੱਕਦਮ, ਘਰਾਂ ਦੇ ਵਿੱਚ ਵਿਵਾਦ ਜਾਂ ਕਲੇਸ਼ ਬਹੁਤ ਵੱਧ ਜਾਂਦਾ ਆ, ਧਨ ਹਾਨੀ ਹੋਣ ਲੱਗ ਪੈਂਦੀ ਵਿਦਆਊਟ ਐਨੀ ਰੀਜ਼ਨ, ਜਾਂ ਫਿਰ ਕਾਰੋਬਾਰੀ ਰੁਕਾਵਟਾਂ ਆਉਣ ਲੱਗ ਪੈਂਦੀਆਂ। ਕਈ ਵਾਰ ਤਾਂ ਇੱਦਾਂ ਹੁੰਦਾ ਅਚਾਨਕ ਅੱਗ ਜਾਂ ਹਾਦਸੇ ਲੱਗਣ ਲੱਗ ਪੈਂਦੇ ਆ। ਵੈਦਿਕ ਉਪਾਅ ਦੱਸਣ ਜਾ ਰਹੀ ਹਾਂ। ਹੁਣ ਸਵਾਲ ਆ ਕਿ ਜੇ ਮ੍ਰਿਤਕ ਸੁਪਨੇ 'ਚ ਆ ਗਿਆ, ਕੁਝ ਮੰਗ ਰਿਹਾ, ਤਾਂ ਫਿਰ ਪਰਿਵਾਰ ਕਰੇ ਤਾਂ ਕਰੇ ਕੀ? ਚੀਜ਼ਾਂ ਤਾਂ ਦੇ ਦੋਗੇ, ਕੁਛ ਉਪਾਅ ਹੋਰ ਵੀ ਤਾਂ ਕਰਨੇ ਆ ਨਾ। ਉਹ ਤਾਂ ਮੈਂ ਇਸ਼ਾਰੇ ਦੱਸੇ ਸੀ ਕਿ ਇੱਦਾਂ ਨਜ਼ਰ ਆਏ ਤੇ ਆਹ ਕਰ ਰਹੇ ਸੀ। ਜਿਹੜੀ ਚੀਜ਼ ਮੰਗੀ ਗਈ ਆ ਫਿਰ ਉਸ ਦੀ ਤੁਸੀਂ ਸਬਸਟੀਟਿਊਟ 'ਚ ਚੀਜ਼ ਕਿਹੜੀ ਦਾਨ ਕਰੋਗੇ? ਦੇਣੀ ਪੈਣੀ ਹੈ ਜੀ, 3 ਦਿਨ ਜਾਂ ਫਿਰ 7 ਦਿਨ। ਪਾਣੀ ਮੰਗਿਆ, ਹੱਥ ਫੈਲਾਇਆ ਸੀ ਉਹਨਾਂ ਨੇ, ਹੈ ਨਾ, ਤੁਸੀਂ ਗੰਗਾ ਜਲ, ਸ਼ੁੱਧ ਜਲ ਨਾਲ ਪਿੱਤਰਾਂ ਦਾ ਤਰਪਣ ਕਰ ਦਿਓ।
ਉਸੇ ਤਰ੍ਹਾਂ ਦੱਖਣ ਵਾਲੇ ਪਾਸੇ ਮੂੰਹ ਕਰਕੇ, ਠੀਕ ਹੈ, ਕੱਚੀ ਜ਼ਮੀਨ ਤੇ। ਕੱਪੜਾ, ਫਟੇ ਲੀਰਾਂ ਕੱਪੜੇ, ਮੈਲੇ ਕੁਚੈਲੇ, ਤਾਂ ਨਵਾਂ ਕੱਪੜਾ ਗਰੀਬ ਨੂੰ ਦੇਣਾ, ਵਧੀਆ ਲੈ ਕੇ ਦੇਣਾ, ਫਾਹਾ ਨਹੀਂ ਵੱਢਣਾ। ਅੰਨ ਮੰਗ ਰਹੇ, ਕੁਝ ਖਾਣ ਨੂੰ ਇਸ਼ਾਰਾ ਕੀਤਾ, ਭੁੱਖ ਲੱਗੀ ਮੈਨੂੰ, ਭੋਜਨ ਕਰਵਾਉਣਾ ਤੁਸੀਂ ਕਿਸੇ ਗਰੀਬ ਨੂੰ, ਲੋੜਵੰਦ ਨੂੰ, ਭੁੱਖੇ ਢਿੱਡ ਵਾਲੇ ਨੂੰ, ਰੱਜਿਓ ਨੂੰ ਨਹੀਂ। ਦਵਾਈ ਦਾ ਇਸ਼ਾਰਾ ਸੀ ਤਾਂ ਕਿਸੇ ਮਰੀਜ਼ ਨੂੰ ਤੁਸੀਂ ਦਵਾਈ ਲੈ ਦੋਗੇ। ਜੁੱਤੀ ਪੈਰਾਂ ਨੂੰ ਦੇਖਿਆ ਤੁਸੀਂ, ਪੈਰ ਦਿਖਾ ਰਹੇ ਆਪਣੇ, ਤਾਂ ਲੋੜਵੰਦ ਨੂੰ ਤੁਸੀਂ ਫੁੱਟਵੀਅਰ ਲੈ ਦਿਓ, ਚੱਪਲਾਂ ਲੈ ਦਿਓ। ਅੱਗ ਜੇ ਆ ਨਾ ਬਈ, ਇਹ ਤਾਂ ਅਦਭੁਤ ਜਿਹੀ ਗੱਲ ਆ, ਹੈਰਾਨ ਵਾਲੀ ਗੱਲ ਆ, ਡਰਨ ਵਾਲੀ ਵੀ ਗੱਲ ਆ। ਤੁਸੀਂ ਹਵਨ ਕਰਨਾ, ਤਿਲ ਤੇ ਘਿਓ ਦੀ ਆਹੂਤੀਆਂ ਦੇ ਦੇਣੀਆਂ। ਘਰ ਮਹਾਮ੍ਰਿਤੁੰਜੇ ਮੰਤਰ ਦਾ 108 ਵਾਰ YouTube ਤੇ ਪਾਠ ਲਾ ਦਿਓ। ਗੀਤਾ ਦਾ ਅਧਿਆਏ ਹਿੰਦੂ ਵੀਰਾਂ ਭੈਣ ਭਰਾ ਸਭ ਪੜ੍ਹ ਸਕਦੇ ਆ, ਇਹਨੂੰ ਪੜ੍ਹੋ ਜਾਂ ਫਿਰ ਸੁਣ ਲਓ। ਇੱਕ ਦਿਨ ਹੀ ਹੁੰਦੀ ਹਾਂ ਮੈਂ ਅੰਤ ਵਿੱਚ ਸੁਪਰ ਉਪਾਅ, ਸਭ ਤੋਂ ਸ਼ਕਤੀਸ਼ਾਲੀ ਉਪਾਅ, ਮਹਾਮ੍ਰਿਤੁੰਜੇ ਜਪ ਤਾਂ ਕਰਨਾ ਹੀ ਆ। ਉਦੋਂ ਜਦੋਂ ਲਾ ਲਓ YouTube ਤੇ ਆਉਂਦਾ ਕਰਨ ਲੱਗ ਪਾਓ, ਤਾਂ ਤੁਸੀਂ ਤਿਲ ਪਾ ਕੇ ਚੁਟਕੀ ਜਿਹੀ ਜਲ ਤਰਪਣ ਕਰਨਾ 11 ਦਿਨ ਲਗਾਤਾਰ। ਇਹ ਕਰਨਾ ਬਹੁਤ ਜ਼ਰੂਰੀ ਆ। ਜਠੇਰਿਆਂ ਨੂੰ ਮੰਨੋ ਨਾ ਮੰਨੋ ਡਿਫਰੈਂਟ ਗੱਲ ਆ, ਪਿੱਤਰ ਬਿਲਕੁਲ ਸੁਪੀਰੀਅਰ ਨੇ, ਸਾਡੇ ਮਾਰਗਦਰਸ਼ਕ ਨੇ, ਚੰਗੀਆਂ ਆਤਮਾਵਾਂ ਨੇ। ਸਾਨੂੰ ਜਦੋਂ ਫਰਕ ਕਰਨਾ ਆ ਗਿਆ ਤਾਂ ਅਸੀਂ ਤਰ ਜਾਣਾ। ਇਸ ਨਾਲ ਅਸੰਤੁਸ਼ਟ ਆਤਮਾ ਨੂੰ ਪਿੱਤਰਲੋਕ ਵੱਲ ਰਾਹ ਮਿਲਦਾ। ਜੇ ਆਪਾਂ ਕਰਾਂਗੇ ਤੇ ਉਹ ਮੁੜ ਸੁਪਨੇ ਵਿੱਚ ਨਹੀਂ ਆਉਣਗੀਆਂ। ਸੋ ਦੋਸਤੋ, ਕੀ ਤੁਹਾਡੇ ਨਾਲ ਕਦੀ ਇਦਾਂ ਹੋਇਆ ਕਿ ਕੋਈ ਮ੍ਰਿਤਕ ਸੁਪਨੇ 'ਚ ਆ ਕੇ ਕੁਝ ਮੰਗ ਰਿਹਾ? ਪਲੀਜ਼ ਉਹਨਾਂ ਇਸ਼ਾਰਿਆਂ ਨੂੰ ਸਮਝੋ, ਉਹਨਾਂ ਨੇ ਬੋਲਣਾ ਨਹੀਂ, ਕਿਉਂਕਿ ਉਹ ਇੱਕ ਐਨਰਜੀ ਦੇ ਰੂਪ 'ਚ ਆਉਂਦੇ ਆ। ਸਭ ਕੁਝ ਤਾਂ ਐਨਰਜੀ ਹੈ, ਪੂਰਾ ਯੂਨੀਵਰਸ ਸਾਡਾ ਜਿਹੜਾ ਐਨਰਜੀ ਹੈ। ਸੋ ਕਮੈਂਟ 'ਚ ਜ਼ਰੂਰ ਸਾਂਝੀ ਕਰਨੀ ਹੈ ਕੁਝ ਮੰਗਿਆ ਹੋਵੇ ਉਹਨਾਂ ਨੇ। ਤਾਂ ਜੇ ਇਹ ਵੀਡੀਓ ਤੁਹਾਨੂੰ ਲਾਭਕਾਰੀ ਲੱਗੀ ਹੈ, ਸੱਚਮੁੱਚ ਲਾਭਕਾਰੀ ਹੈ ਮੇਰੀ ਨਜ਼ਰ 'ਚ, ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਇਹਨੂੰ ਹੋਰ ਲੋਕਾਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਇਹ ਗੱਲਾਂ, ਇਹ ਘਟਨਾਵਾਂ ਸਭ ਨਾਲ ਵਾਪਰਦੀਆਂ ਰਹਿੰਦੀਆਂ, ਕਿਉਂਕਿ ਇਹ ਗਿਆਨ ਸਿਰਫ ਸਾਡਾ ਨਹੀਂ, ਤੁਹਾਡਾ, ਜਿੰਨਾ ਗਿਆਨ ਵੰਡਾਂਗੇ ਉਨਾ ਹੀ ਵਧੇਗਾ। ਚੰਗਾ, ਫਿਰ ਮਿਲਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਵੀਡੀਓ ਸੋਹਣੀ ਹੈ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। ਚੈਨਲ Dr. 13 Kaur ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕਰਦੇ ਹੋ, ਦੇਖ ਲਓ, ਇੱਦਾਂ ਨਾ ਕਰੋ। ਮੈਂ ਮਿਹਨਤ ਕਰਕੇ ਤੁਹਾਡੇ ਸਾਹਮਣੇ ਪੇਸ਼ ਹੁੰਦੀ ਹਾਂ, ਮੇਰਾ ਸਾਥ ਦਿਓ ਤਾਂ ਕਿ ਤੁਸੀਂ ਅਗਲੀਆਂ ਸਾਰੇ ਟੌਪਿਕਸ ਦੀ ਅਪਡੇਟ ਦੇਖ ਸਕੋ। ਮਿਲਦੀ ਹਾਂ ਇੱਕ ਨਵੇਂ ਵਿਸ਼ੇ ਨਾਲ, ਨਵੀਂ ਵੀਡੀਓ। ਟਿਲ then ਆਪਣਾ ਖਿਆਲ ਰੱਖੋ। Bye bye.